ਜਿਰਾਤ ਨਾਲ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ ਕੁਦਰਤ ਨਾਲ ਜੁੜਿਆ ਹੋਇਆ ਜੇ ਧਰਤੀਆ ਉਹਨੂੰ ਆਰਗੈਨਿਕ ਕਰਨਾ ਹੀ ਉਹਦਾ ਹੱਲ ਆ ਉਹਦੇ ਨਾਲ ਹੀ ਸਾਰਾ ਭਰਤੀ ਸਹੀ ਹੋਏਗੀ ਫੇ ਗੰਡੋਆ ਜੀ ਨੇ ਖਾਸ ਸ਼ੁਰੂ ਕੀਤੀ ਜਿਹੜਾ ਚੰਗੀ ਚੀਜ਼ ਆ ਉਹਦੀ ਡਿਮਾਂਡ ਹਰ ਸਮੇਂ ਹੁੰਦੀ ਆ ਹਰ ਯੋਗ ਚ ਹਰ ਸਮੇਂ ਉਗਰ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਉਹ ਚੀਜ਼ਾਂ ਨੂੰ ਪਸੰਦ ਕਰਦੇ ਨੇ ਜੀ ਸਰਕਾਰ ਸਾਰਿਆਂ ਨੂੰ ਪ੍ਰਮੋਟ ਕਰੇ ਤਾਂ ਫਿਰ ਸਾਰੇ ਲੋਕ ਵੀ ਇਹ ਫਾਇਦਾ ਕਰ ਸਕਦੇ ਜਿਸ ਦੇ ਸਬੰਧ ਹਸਪੀਟਲ ਜਦੋਂ ਆ ਖੁੱਲਣਗੇ ਕੀ ਉਹ ਸੋਚਿਆ ਜਾ ਸਕਦਾ ਵੀ ਲੋਕੀ ਹਲਦੀ ਹੋਣਗੇ ਯਾਰ ਜਿਹੜਾ ਅਸੀਂ ਪਾਇਆ ਧਰਤੀ 'ਚ ਉਹ ਚੀਜ਼ਾਂ ਨਸ਼ਟ ਕਰਦੀ ਤੁਸੀਂ ਐਤੋ ਹੀ ਸਵਾਲ ਲਾਓ ਕਿ ਜਿਹੜਾ ਉਹ ਕੈਮੀਕਲ ਨੇ ਉਹ ਬਲੋਇਆ ਵਰਗਿਆਂ ਨੂੰ ਖਤਮ ਕਰ ਸਕਦਾ ਜਿਹੜਾ ਪੜਿਆ ਜਿੰਨੀਆਂ ਸਵੇਦਨ ਤੇ ਵਾਲੇ ਹੁੰਦੇ ਆ ਬੜੇ ਨਾਜ਼ੁਕ ਹੁੰਦੇ ਨੇ ਇਹ ਚੀਜ਼ਾਂ ਇੱਕ ਗੰਡੋਏ ਨਹੀਂ ਜਿੰਨੀਆਂ ਵੀ ਸਾਡੀਆਂ ਧਰਤੀ ਦੇ ਮਿੱਤਰ ਕੀੜੇ ਵੀ ਉਹ ਵੀ ਖਤਮ ਕਰਦੇ ਹੁਣ ਜੇ ਜੇ ਦੇ ਦੇ ਵਿੱਚ ਜਦ ਵੱਧ ਗੇਲਾ ਹੋਣ ਗਿਆ ਸੋਚਿਆ ਜਾ ਸਕਦਾ ਵੀ ਲੋਕੀਂ ਪ੍ਰਾਤ ਘਟ ਹੋਣਗੇ ਜੇ ਸਰਕਾਰ ਇੰਨਾ ਧਿਆਨ ਲੋਕਾਂ ਦੀ ਫਸਲਾਂ ਤੇ ਲਾ ਦੇ ਹੋਸ਼ਪੀਟਲ ਦੀ ਜਰੂਰਤ ਹੀ ਨਹੀਂ ਜਦੋਂ ਉਹਨਾਂ ਨੂੰ ਚੰਗੀ ਖੁਰਾਕ ਮਿਲੇਗੀ ਫਾਰਮ ਗੱਡਰੀ ਉੱਤੇ ਦਵਾਈ ਨਹੀਂ ਲੋਕ ਆਉਂਦੇ ਉਹ ਵਧੀਆ ਸਾਡੇ ਨਾਲ ਵੀ ਵਧੀਆ ਮੈਂ ਦਵਾਈ ਨਹੀਂ ਕਦੇ ਲਈ ਮੈਂ ਵੀ ਬਚਿਆ ਤਾਂ ਹੀ ਆ ਖੇਤੀ ਆਰਗੈਨਿਕ ਦੀ ਗੱਲ ਕੀਤੀ ਇਹ ਦੇਖੋ ਜੀ ਮੈਂ ਤੇ ਇਹਨੂੰ ਜੁੜਨ ਦੀ ਗੱਲ ਜੇ ਕਰੀਏ ਹੁਣ ਐਸਮੋ ਕੇ 3 ਸਾਲ ਹੋਏ ਆ ਠੀਕ ਹੈ ਨਾ ਜੀ ਉਤੋਂ ਛੁਰੇ ਗੰਡੋਆ ਦੀ ਕੀਤੀ ਆ ਤੇ ਜਿਹੜੀ ਸਾਡੀ ਖੇਤੀ ਦੂਜੀ ਆ ਜਿੱਤੇ ਅਸੀਂ ਕਣਕ ਚੋਨਾ ਬੀਜ ਰਹੇ ਆ ਉਹ 5 ਸਾਲ ਦੇ ਹੋ ਗਏ ਆ ਪੂਰੇ ਤੇ ਮੈਂ ਉਹ ਕਲੱਬ ਦਾ ਮੈਂਬਰ ਵੀ ਹਾਂਗਾ ਯਾ ਦੇ ਆਰਗੈਨਿਕ ਦਾ ਇਹ ਕਿਉਂ ਜ਼ਰੂਰਤ ਪਈ ਇਹਦਾ ਅਹਿਸਾਸ ਤੁਹਾਨੂੰ ਮੈਂ ਕਰਾਉਣਾ ਚਾਹੁੰਦਾ ਵੀ ਜ਼ਰੂਰ ਤੇ ਇਹਦੀ ਹਰ ਸਮੇਂ ਹਰ ਲੋੜ ਸਮੇਂ ਮਤਾਈ ਪਈ ਕਈ ਵਾਰੀ ਅੱਖਾਂ ਮੀਟ ਲੈਨੇ ਆ ਜ਼ਰੂਰਤ ਤੇ ਇਹਦੀ ਪਈ ਦੇਖੋ ਜੀ ਆਪਣੇ ਵਾਸਤੇ ਵੀ ਆਪਾਂ ਦਿਲੋਂ ਦੇਣ ਜਿਹੜੀ ਸਾਡੀ ਸਿਹਤ ਆ ਉਹਦੇ ਚ ਗਰਾਵਟ ਆ ਰਹੀ ਆ ਹਰ ਪੱਖੇ ਸਰੀਰ ਦੇ ਵਿੱਚ ਉਹਦੀ ਸੋਚ ਦੇ ਵਿੱਚ ਬੰਦੇ ਦੀ ਸੁਭਾਅ ਦੇ ਵਿੱਚ ਜਿਹੜਾ ਬੰਦੇ ਦਾ ਸੁਭਾਅ ਕਿਸੇ ਵੱਨੇ ਬਹੁਤਾ ਖੁਸ਼ਨਾਮਾ ਹੁੰਦਾ ਰਿਹਾ ਉਹ ਥੋੜਾ ਜਿਹਾ ਵਿਗੜਦਾ ਜਾ ਰਿਹਾ ਉਹਦਾ ਕਾਰਨ ਨੂੰ ਮੈਂ ਕੁਝ ਸਟੱਡੀ ਕੀਤੀ ਉਹ ਇਹ ਪਤਾ ਕੀਤਾ ਵੀ ਇਹ ਇਹੀ ਜੋ ਖਾਣੇ ਆ ਉਦੇ ਨਾਲ ਵੀ ਉਹ ਇੱਕ ਰਿਲੇਟਡ ਹੈ ਤੇ ਜੋ ਅਸੀਂ ਖਾਂਦੇ ਆ ਉਹ ਸਾਰਾ ਧਰਤੀ ਤੋਂ ਆਉਂਦਾ ਤੇ ਧਰਤੀ ਜੇ ਕੁਦਰਤੀ ਤੌਰ ਤੇ ਉਹ ਪੈਦਾ ਕਰੇਗੀ ਇਹ ઋષਿ ਮੁਨੀਆ ਨੇ ਵੀ ਸਾਡੇ ਅਨੇਕਿਆ ਗੁਰੂਆਂ ਪੀਰ ਫਕੀਰਾਂ ਨੇ ਹਰ ਧਰਮ ਦੇ ਲੋਕਾਂ ਨੇ ਇਹ ਗੱਲ ਨੂੰ ਦੁਹਾਈ ਪਾਈ ਕਿ ਜਿਹੜਾ ਤਾਂ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ ਕੁਦਰਤ ਨਾਲ ਜੁੜਿਆ ਹੋਇਆ ਇਹ ਫਿਰ ਇਹਦੇ ਤੋਂ ਅਸੀਂ ਪ੍ਰਸੰਸ਼ ਕੀਤਾ ਵੀ ਇਹਦੇ ਜਿੱਥੇ ਪ੍ਰੋਬਲਮ ਆ ਉੱਥੇ ਹੀ ਹੱਲ ਆ ਜੇ ਧਰਤੀ ਆ ਉਹਨੂੰ ਆਰਗੈਨਿਕ ਕਰਨਾ ਹੀ ਉਹਦਾ ਹੱਲ ਹੈ ਉਹਦੇ ਨਾਲ ਹੀ ਸਾਰਾ ਪ੍ਰਤੀਜ ਸਹੀ ਹੋਏਗੀ ਫਿਰ ਗੰਡੋਆਂ ਦੀ ਖਾਦ ਸ਼ੁਰੂ ਕੀਤੀ ਇਹਦੇ ਡਾਕਟਰ ਚੋਪੜਾ ਜੀ ਨੇ ਯੂਨੀਵਰਸਿਟੀ ਦੇ ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ ਉਹ ਕਰਕੇ ਹੌਲੀ ਹੌਲੀ ਸਾਰੇ ਦੇ ਸੰਯੋਗ ਦੇ ਨਾਲ ਅੱਜ ਮੈਂ ਉਹ ਰਿਜ਼ਲਟ ਫਰੂਟ ਪੈਦਾ ਖਾ ਰਿਹਾ ਕਿਸ ਸਮੇ ਉਹ ਬੀਜ ਸੀ ਅੱਜ ਉਹ ਫਰੂਟ ਬਣ ਗਿਆ ਉਹ ਖਾ ਰਿਹਾ ਕੀਤੀ ਸੀ ਤਿੰਨ ਸਾਲ ਦੇ ਪਹਿਲਾਂ ਇੱਕ ਗੰਡੋਆਂ ਦਾ ਮੇਰਾ ਹਾਲਾ ਮੈਨੂੰ ਲੱਗਦਾ ਵੀ ਉਹ ਡੱਬਾ ਜਿਆ ਦਿੱਤਾ ਸੀ ਉਹਨਾਂ ਨੇ ਜਿਹੜਾ ਇਹਦੇ ਵਿੱਚ ਪਾਇਆ ਸੀ ਉਹ ਤਾਂ ਸ਼ੁਰੂਆਤ ਹੋ ਗਈ ਇਹ ਕੋਈ 10 ਕੁਵਾਂਟਲ ਸਾਡੀ ਖਾਦ ਬਣ ਜਾਂਦੀ ਹੈ ਠੀਕ ਹੈ ਨਾ ਇੱਕ ਟਾਈਮ ਤੇ 10 ਕੁਵਾਂਟਲ ਹੀ ਬਣਾ ਲੈਨੇ ਆ ਇਹ ਜਿੰਨੀ ਸਾਨੂੰ ਚਾਹੀਦੀ ਹੈ ਉਹਦੇ ਮੁਤਾਬਕ ਸਾਡੀ ਪੂਰਤੀ ਕਰੀ ਜਾ ਰਹੀ ਲੱਗਦਾ ਕਿਸਾਨੀ ਤੋਂ ਕਮਾਈ ਵੀ ਕਰ ਸਕਦਾ ਜੇ ਗੰਡੋਏ ਦੀ ਖੇਤੀ ਸ਼ੁਰੂ ਕਰ ਦੇਤੇ ਬਹੁਤ ਇਹ ਸਵਾਲ ਸਵਾਲ ਦਾ ਜਵਾਬ ਹੈ ਦੈਟਸ ਵਾਹ ਦਾ ਜਵਾਬ ਮੈਂ ਦੇਣ ਨੂੰ ਕੀ ਉਹਦਾ ਰਿਜ਼ਲਟ ਸਾਬਤ ਕਰ ਸਕਣਾ ਹਕੀਕਤ ਸਟਾਈ ਸਾਬਤ ਕਰਨਾ ਜੇ ਉਹ ਕਰੇ ਤੇ ਬਾਕੀ ਕਿਤੇ ਉਹ ਨਾ ਬਹੁਤ ਲਾਹੇਵੰਦ ਆ ਕਿਉਂਕਿ ਇਹਦੀ ਆਰਥਿਕ ਤੌਰ ਤੇ ਵੀ ਪੈਸੇ ਘਟ ਲੱਗਣੇ ਆ ਇਹਦੀ ਉਨੀ ਮਿਹਨਤ ਬਣੀ ਆ ਥੋੜਾ ਜਿਹਾ ਧਿਆਨ ਰੱਖਣਾ ਜਿਤਨਾ ਇਹ ਗੰਡੋਏ ਨੇ ਇਹਨਾਂ ਦੇ ਕੀ ਕਰਨਾ ਇਹਨਾਂ ਦੇ ਨਮੀ ਰੱਖਣ ਲਈ ਉੱਤੇ ਪਾਣੀ ਥੋੜਾ ਤਰੋਂਕਣਾ ਗਿੱਲਾ ਨਹੀਂ ਕਰਨਾ ਉਹਨੂੰ ਪਾਣੀ ਤਰੋਂਕਣਾ ਵੀ ਉਹ ਨਮੀ ਰਹਿ ਉਹ ਉਹਨਾਂ ਨੂੰ ਖਰਾਕ ਮਿਲਦੀ ਰੇ ਉਹਨਾਂ ਨੂੰ ਹਲਾਉਣਾ ਆਕਸੀਜਨ ਮਿਲਦੀ ਰੇ ਇਹ ਦੋ ਕੰਮ ਨੇ ਉਹ ਤੁਹਾਡੀ ਬਾਕੀ ਪ੍ਰਕਿਰਿਆ ਉਹਨਾਂ ਨੇ ਕੁਦਰਤੀ ਤੌਰ ਤੇ ਕਰੀ ਜਾਣੀ ਬਹੁਤ ਆਸਾਨੀ ਨਾਲ ਕਰਦਾ ਹਰੇਕ ਬੰਦਾ ਜਨਾਨੀ ਵੀ ਕਰ ਸਕਦੀ ਹੈ ਬੰਦਾ ਵੀ ਕਰ ਦਦਾ ਕੋਈ ਵੀ ਬੰਦਾ ਕਰ ਸਕਦਾ ਤੁਸੀਂ ਕੀ ਮੰਨਦੇ ਹੋ ਕਿ ਪਹਿਲਾਂ ਜ਼ਮੀਨ ਦੇ ਵਿੱਚ ਮੜੇ ਹੱਥ ਮਾਰਦੇ ਗੰਡੋਏ ਨਿਕਲਉਂਦੇ ਸੀ ਲੇਕਿਨ ਹੁਣ ਗੰਡੋਏ ਪਾਲੇ ਪਿਆ ਰਹੇ ਕੀ ਕਰਨ ਮੰਨਦੇ ਕਾਰਨ ਦੇ ਸ਼ੈਨੇ ਖਾਦੇ ਯਾਰ ਜਿਹੜਾ ਅਸੀਂ ਪਾਇਆ ਧਰਤੀ 'ਚ ਉਹ ਚੀਜ਼ਾਂ ਨਸ਼ਟ ਕਰਦੇ ਤੁਸੀਂ ਐਤੋ ਹੀ ਸਵਾਲ ਆਓ ਕਿ ਜਿਹੜਾ ਉਹ ਕੈਮੀਕਲ ਨੇ ਉਹ ਗੰਡੋਏ ਵਰਗਿਆਂ ਨੂੰ ਖਤਮ ਕਰ ਸਕਦਾ ਜਿਹੜਾ ਬੜਿਆ ਜਿੰਨੀ ਸਵੇਦਨ ਤੇ ਵਾਲੇ ਹੁੰਦੇ ਆ ਬੜੇ ਨਾਜ਼ੁਕ ਹੁੰਦੇ ਨੇ ਇਹ ਚੀਜ਼ਾਂ ਇੱਕ ਗੰਡੋਏ ਨਹੀਂ ਜਿੰਨੀਆਂ ਵੀ ਸਾਡੀਆਂ ਤਰਤੀ ਦੇ ਮਿੱਤਰ ਕੀ ਰਹੇ ਉਹ ਵੀ ਖਤਮ ਕਰਦੇ ਉਹਨਾਂ ਨੇ ਕਈ ਕਿਸਾਨ ਕੁਦਰਤੀ ਖੇਤੀ ਨੂੰ ਅਪਣਾ ਰਹੇ ਆ ਲੇਕਿਨ ਜ਼ਿਆਦਾਤਰ ਦਾ ਖਿਆਲ ਆ ਹੀ ਹੈ ਕਿ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈ ਦੇਖੋ ਜੀ ਉਹ ਦੇਖੋ ਸਰਕਾਰ ਨੇ ਦੂਜੀ ਜਿੰਸਾਂ ਤੇ ਵੀ ਅਜੇ ਤੱਕ ਉਹਨਾਂ ਦਾ ਵਾਜਬ ਮੁੱਲ ਨਹੀਂ ਦਿੱਤਾ ਲੋਕਾਂ ਤੋਂ ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਚੁੱਕੇ ਚੱਕਿਆ ਸਰਕਾਰਾਂ ਨੂੰ ਤੇ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਤੁਹਾਡੀ ਜਿਹੜੀ ਤੁਸੀਂ ਕੋਈ ਵੀ ਉਪਚਾਰ ਪੈਦਾ ਕਰਦੇ ਹੋ ਉਹਦਾ ਇਨ-ਇਨ ਰੇਟ ਅਸੀਂ ਦਵਾਂਗੇ ਜਿੱਥੇ ਤੁਹਾਡੀ ਲੋੜ ਆ ਉਹੀ ਉਹਦੀ ਪੂਰਤੀ ਵੀ ਕਰਾਂਗੇ ਤੇ ਉਹਦੀ ਮਾਰਕੀਟਿੰਗ ਵੀ ਕਰਾਂਗੇ ਤੁਸੀਂ ਬਿਨਾ ਮਤਲਬ ਕਿ ਝਾਕੇ ਫਸਲ ਬੀਜੋ ਲੋਕਾਂ ਦੀ ਦੇਖੋ ਸਰਕਾਰ ਜ਼ਿਮੀਂਦਾਰਾਂ ਦੀ ਮਦਦ ਨਹੀਂ ਕਰੇਗੀ ਇਹ ਦੋਸਤਾਨ ਦੇ ਵਿਚਨੀਕ ਦੇ ਲੋਕਾਂ ਦੀ ਵੀ ਮਦਦ ਹੋਰੇਗੀ ਕਈ ਮਾਮਲੇ ਇਦਾਂ ਦੇ ਸਾਹਮਣੇ ਆਏ ਆ ਕਿ ਕਿਸਾਨਾਂ ਨੇ ਕੁਦਰਤੀ ਖੇਤੀ ਕੀਤੀ ਔਰ ਉਹਨਾਂ ਦੀ ਜ਼ਮੀਨ ਉਹਨਾਂ ਦਾ ਗੂੜ ਉਹਨਾਂ ਦਾ ਗੰਨਾ ਕਰ ਬੈਠੇ ਮਤਲਬ ਫਸਲ ਵੀ ਵਿਕਰੀ ਔਰ ਸਮਾਨ ਵੀ ਵਿਕ ਰਿਹਾ ਕਰ ਬੈਠੇ ਵੈਰੀ ਦਾ ਇਹ 100% ਸਹੀ ਗੱਲ ਜੀ ਦੇਖੋ ਜਿਹੜਾ ਚੰਗੀ ਚੀਜ਼ ਆ ਉਹਦੀ ਡਿਮਾਂਡ ਹਰ ਸਮੇਂ ਹੁੰਦੀ ਹੈ ਹਰ ਯੁੱਗ ਚ ਹਰ ਸਮੇਂ ਕਿਉਂਕਿ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਉਹ ਚੀਜ਼ਾਂ ਨੂੰ ਪਸੰਦ ਕਰਦੇ ਨੇ ਇਹ ਪੱਕੀ ਗੱਲ ਹੈ ਜੀ ਉਹਨਾਂ ਨੇ ਮਾਰਕੀਟ ਆਪ ਬਣਾਈ ਆ ਉਹ ਵਧੀਆ ਕਰਦੇ ਪਰ ਸਰਕਾਰ ਜੇ ਉਹ ਕੁਝ ਲੋਕ ਨੇ ਨਾ ਜੀ ਸਰਕਾਰ ਸਾਰਿਆਂ ਨੂੰ ਪ੍ਰਮੋਟ ਕਰੇ ਤਾਂ ਫਿਰ ਸਾਰੇ ਲੋਕ ਵੀ ਖੇਤੀ ਪੈਦਾ ਕਰ ਸਕਦੇ ਸਰਕਾਰਾਂ ਤੋਂ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਕੁਦਰਤੀ ਖੇਤੀ ਨੂੰ ਪਰਫੁੱਲਤ ਕਰਨ ਲਈ ਦੇਖੋ ਇਹ ਤੇ ਸਰਕਾਰ ਤੋਂ ਤੇ ਅਸੀਂ ਹਮੇਸ਼ਾ ਹੀ ਸਾਡੀ ਪੋਜ਼ਿਟਿਵਟੀ ਹੁੰਦੀ ਹੈ ਵੀ ਇਹ ਅੱਜ ਵੀ ਵੀ ਇਹੋ ਹੀ ਹੈ ਵੀ ਸਰਕਾਰ ਨੂੰ ਪੱਲਾ ਫੜਨਾ ਚਾਹੀਦਾ ਵਾ ਉਹਦਾ ਫਰਜ਼ ਬੰਦਾ ਹਕੀਕਤ 'ਚ ਉਹ ਐਨੇ ਪੈਸੇ ਦੂਜੇ ਬੰਨੇ ਖਰਚ ਕਰਦੀ ਆ ਉਹਦੇ ਨਾਲੋਂ ਲੋਕਾਂ ਦੀ ਮਤਲਬ ਉਹ ਤੇ ਬਹੁਤ ਘੱਟ ਪੈਸੇ ਨਾਲ ਵੀ ਇਹ ਵੱਧ ਫਾਇਦਾ ਹੋ ਸਕਦਾ ਸਿਹਤ ਸਹੂਲਤਾ ਤੇ ਕਿੰਨੇ ਪੈਸੇ ਖਰਚੇ ਜਾਂਦੇ ਸਰਕਾਰੀ ਤੌਰ ਤੇ ਹਸਪਤਾਲਾਂ ਵਿੱਚ ਦਵਾਈਆਂ ਤੇ ਜੇ ਕੁਦਰਤੀ ਖੇਤੀ ਪਰਫੁੱਲਤ ਕੀਤੀ ਜਾਏ ਪ੍ਰਮੋਟ ਕੀਤੀ ਜਾਏ ਤੇ ਇਹ ਪੈਸਾ ਖਰਚਾ ਕਾਫੀ ਬਸ ਬੱਚੇ ਸਰਦਾ ਔਰ ਖੇਤੀ ਵੀ ਪ੍ਰਮੋਟ ਹੋ ਸਕਦੀ ਹੈ ਮੈਂ ਨਾ ਇਹ ਸਵਾਲ ਦਾ ਇੱਕ ਸਰਕਾਰ ਕੋ ਵੀ ਸਵਾਲ ਦਾ ਜਵਾਬ ਪੁੱਛਣਾ ਚਾਹਣਾ ਵੀ ਤੁਸੀਂ ਦੱਸੋ ਵੀ ਜਿਸ ਦੇਸ਼ ਵਿੱਚ ਹਸਪਤਾਲ ਜਾ ਵਾ ਖੁੱਲਣਗੇ ਕੀ ਉਹ ਸੋਚਿਆ ਜਾ ਸਕਦਾ ਵੀ ਲੋਕੀ ਹਲਦੀ ਹੋਣਗੇ ਜੇ ਦੇਸ਼ ਦੇ ਵਿੱਚ ਵੱਧ ਜੇਲਾ ਹੋਣ ਗਿਆ ਸੋਚਿਆ ਜਾਦਾ ਸੀ ਕਿ ਲੋਕੀ ਬਰਾਤ ਘਟਉਣਗੇ ਇਹਦੀ ਸੋਚ ਨੂੰ ਬਦਲਣਾ ਚਾਹੀਦਾ ਮੈਂ ਤਾਂ ਕਹਿੰਦਾ ਮੈ ਹਸਪੀਟਲ ਹੋਣਾ ਹੀ ਨਹੀਂ ਚਾਹੀਦਾ ਜੇ ਸਰਕਾਰ ਇੰਨਾ ਧਿਆਨ ਲੋਕਾਂ ਦੀ ਫਸਲਾਂ ਤੇ ਲਾ ਦੇ ਹਸਪੀਟਲ ਦੀ ਜਰੂਰਤ ਹੀ ਨਹੀਂ ਜਦੋਂ ਉਹਨਾਂ ਨੂੰ ਚੰਗੀ ਖੁਰਾਕ ਮਿਲੇਗੀ ਫਾਰਨ ਕੰਟਰੀ ਉਥੇ ਦਵਾਈ ਨਹੀਂ ਲੋਕ ਆਉਂਦੇ ਉਹ ਵਧੀਆ ਸਾਡੇ ਨਾਲੋਂ ਵੀ ਵਧੀਆ ਮੈਂ ਦਵਾਈ ਨਹੀਂ ਕਹੇ ਲਈ ਮੈਂ ਵੀ ਬਚਿਆਦਾ ਹੀ ਹਾਂ ਵਿਦੇਸ਼ਾਂ ਵਿੱਚ ਵੀ ਵਿਦੇਸ਼ਾਂ ਵਿੱਚ ਵੀ ਦੇਖਿਆ ਕਿ ਕੁਦਰਤੀ ਵੱਲ ਲੋਕ ਆ ਰਹੇ ਆ ਮਤਲਬ ਆਯੁਰਵੈਦਿਕ ਦਵਾਈਆਂ ਦੀ ਵਰਤੋਂ ਜ਼ਿਆਦਾ ਹੋ ਰਹੀ ਹੈ ਕੁਦਰਤੀ ਚੀਜ਼ਾਂ ਨੂੰ ਆਪਾਂ ਦੇ ਪਰ ਸਾਨੂੰ ਵੀ ਉਹ ਸੋਚਉ ਪੜਾਣੀ ਚਾਹੀਦੀ ਆ ਇਹ ਸਰਕਾਰ ਦਾ ਫਰਜ਼ ਬੰਦਾ ਧਰਮ ਵੀ ਆ ਉਹਦਾ ਤੇ ਫਰਜ਼ ਵੀ ਆ ਤੇ ਉਹਦੀ ਜ਼ਿੰਮੇਵਾਰੀ ਵੀ ਆ ਕਿ ਲੋਕਾਂ ਦੀ ਸੇਵਾ ਲਈ ਇਹ ਕੰਮ ਕਰਦੇ